ਇੰਜੀਨੀਅਰ ਹਰਜੋਤ ਸਿੰਘ ਸਿੱਧੂ ਸਾਹਿਬ ਨੇ, ਜਿਹੜੇ ਕਿ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਤੋਂ ਸਾਡੇ ਨਾਲ ਇੱਕ ਵਿਸ਼ੇਸ਼ ਗੱਲਬਾਤ ਕਰਨਗੇ ਪੰਜਾਬ ਦੇ ਕਾਲਜਾਂ ਤੇ ਯੂਨੀਵਰਸਿਟੀਆਂ ਵਿੱਚ ਪਰਤੀਆਂ ਰੌਣਕਾਂ ਦੇ ਸੰਬੰਧ ਵਿੱਚ। ਹਰਜੋਤ ਸਿੰਘ ਸਿੱਧੂ, ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਬਠਿੰਡਾ। ਸਿੱਧੂ ਸਾਹਿਬ, ਆਪ ਜੀ ਦਾ ਬੀਬੀਸੀ TORONTO ਸ਼ੋਅ ਦੇ ਵਿੱਚ ਸਵਾਗਤ ਹੈ, ਜੀ ਆਇਆਂ ਕਬੂਲ ਕਰੋ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਡੇ ਸਰੋਤਿਆਂ ਨੂੰ। ਧੰਨਵਾਦ, ਰੇਡੀਓ ਟਾਕ ਸ਼ੋਅ 'ਚ ਮੈਨੂੰ ਤੁਸੀਂ ਬੁਲਾਇਆ, ਬਹੁਤ ਬਹੁਤ ਮਿਹਰਬਾਨੀ ਜੀ।
ਸਿੱਧੂ ਸਾਹਿਬ, ਇਹ ਇੱਕ ਐਸਾ ਪ੍ਰੋਗਰਾਮ ਹੈ, ਰੇਡੀਓ ਟੈਲੀਵਿਜ਼ਨ ਸ਼ੋਅ ਹੈ, ਪਿੱਛੋਂ ਇੱਕ ਆਵਾਜ਼ ਆ ਰਹੀ ਹੈ, ਮੇਰੇ ਖਿਆਲ ਕਿ ਇਸ ਆਵਾਜ਼ ਨੂੰ ਜਿਸ ਬੰਦ ਕਰਦੇ ਹੋ ਜਾਂ ਇਸ ਜੋ ਪਿੱਛੇ ਕੋਈ ਸ਼ੋਰ ਸ਼ਰਾਬਾ ਹੈ ਥੋੜ੍ਹੇ ਜਿਹੇ ਦੂਰ ਚੱਲ ਜਾਵੋ ਤਾਂ ਤੁਹਾਡੀ ਆਵਾਜ਼ ਸਾਫ਼ ਸੁਣਾਈ ਦੇਵੇਗੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਮਿਹਰਬਾਨੀ ਕਬੂਲ ਕੀਤੀ ਜਾਵੇ। ਸਿੱਧੂ ਸਾਹਿਬ, ਇਸ ਟੈਲੀਵਿਜ਼ਨ ਨੂੰ ਜਰਾ ਔਨ ਕੀਤਾ ਜਾਵੇ, ਮਿਹਰਬਾਨੀ।
ਹਾਂਜੀ ਹਾਂਜੀ
ਕਰ ਰਹੇ ਹਾਂ ਜੀ।
ਆਪਣੇ ਹਰਜੋਤ ਜੀ, ਰੈਡੀ ਹੋ?
ਹਾਂਜੀ ਹਾਂ, ਹੁਣ ਤੁਸੀਂ ਦੇਖੋ ਵੌਇਸ ਠੀਕ ਹੈ ਜੀ?
ਆਵਾਜ਼ ਠੀਕ ਹੈ, ਪਿੱਛੇ ਜਿਹੜੀ ਆਵਾਜ਼ ਆ ਰਹੀ ਹੈ ਸ਼ੋਰ ਸ਼ਰਾਬੇ ਦੀ, ਉਸ ਤੋਂ ਥੋੜ੍ਹੀ ਜਿਹੀ ਦੂਰੀ ਬਣਾਉਣੀ ਪਊਗੀ ਆਪ ਜੀ ਨੂੰ।
ਨਹੀਂ, ਹੁਣ ਠੀਕ ਹੈ ਜੀ, ਹੁਣ ਦੇਖੋ। ਨਹੀਂ, ਹਾਂ ਬਿਲਕੁਲ ਜੀ, ਹੁਣ ਸਾਈਡ ਤੇ ਹੈ ਜੀ ਮੈਂ, ਦੇਖੋ ਤੁਸੀਂ ਹੁਣ ਠੀਕ ਹੈ?
ਹਾਂਜੀ, ਬਿਲਕੁਲ ਠੀਕ ਹੈ। ਅੱਛਾ ਸਿੱਧੂ ਸਾਹਿਬ, ਮੇਰੇ ਕੁਝ ਕੁ ਸਵਾਲ ਨੇ, ਜਿਵੇਂ ਜ਼ਿਕਰ ਵੀ ਕਿ ਤੁਸੀਂ ਸੁਣਿਆ ਹੈ ਕਿ ਇੱਕ ਪਾਸੇ ਰੌਣਕਾਂ ਲੱਗ ਗਈਆਂ ਤੇ ਦੂਜੇ ਪਾਸੇ ਰੌਣਕਾਂ ਘਟ ਗਈਆਂ।
ਹਾਂਜੀ ਹਾਂਜੀ,
ਸਿੱਧੂ ਸਾਹਿਬ, ਪਤਾ ਲੱਗਾ ਕਿ ਪੰਜਾਬ ਦੇ ਕਾਲਜਾਂ ਤੇ ਯੂਨੀਵਰਸਿਟੀਆਂ ਵਿੱਚ ਮੁੰਡੇ ਤੇ ਕੁੜੀਆਂ ਦੀਆਂ ਭੀੜਾਂ ਫਿਰ ਤੋਂ ਵਧਣ ਲੱਗੀਆਂ ਨੇ, ਅਜਿਹਾ ਕਿਵੇਂ ਸੰਭਵ ਹੋਇਆ?
ਬਿਲਕੁਲ ਜੀ। ਬੇਸਿਕਲੀ ਜੀ ਕਿ ਪੰਜਾਬ ਦਾ ਜਿਹੜਾ ਯੂਥ ਸੀਗਾ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ, ਦੋ ਸਾਲ ਪਹਿਲਾਂ ਮੰਨ ਕੇ ਚੱਲੀਏ ਕਿ ਸਾਰਾ ਹੀ ਫੋਰਨ ਕੰਟਰੀਜ਼ ਤੋਂ ਟਵੈਲਥ ਗ੍ਰੇਡ ਦੇ ਬਾਅਦ, ਤੁਸੀਂ ਜਿਵੇਂ ਦੱਸ ਰਹੇ ਹੋ, ਪਲੱਸ ਟੂ ਤੋਂ ਬਾਅਦ ਸਾਰਾ ਬੱਚਾ ਕੋਈ ਡਿਪਲੋਮਾ ਕਰਨ ਲਈ ਜਾ ਰਿਹਾ ਹੈ, ਕੋਈ ਗ੍ਰੈਜੂਏਸ਼ਨ ਕਰਨ ਲਈ ਜਾ ਰਿਹਾ ਹੈ, ਕੋਈ ਸਾਲ ਦਾ ਕੋਰਸ ਕਰਨ ਲਈ ਜਾ ਰਿਹਾ, ਕੋਈ ਦੋ ਸਾਲ ਦਾ ਕੋਰਸ, ਕੋਈ ਤਿੰਨ ਸਾਲ ਦਾ, ਮਤਲਬ ਆਲਮੋਸਟ ਬੱਚਾ ਪੰਜਾਬ ਦਾ ਮੰਨ ਲਓ ਬਾਹਰ ਸ਼ਿਫਟ ਹੋ ਰਿਹਾ ਸੀਗਾ।
ਹੂੰ
ਬਟ ਪਿਛਲੇ ਸਾਲ ਤੋਂ ਮੈਂ ਟ੍ਰੈਂਡ ਦੇਖ ਰਿਹਾ ਜੀ, ਕਿਉਂਕਿ ਮੈਂ ਇੱਕ ਪੰਜਾਬ ਸਟੇਟ ਦੀ ਟੈਕਨੀਕਲ ਯੂਨੀਵਰਸਿਟੀ ਨਾਲ ਸੰਬੰਧਿਤ ਹਾਂ, ਮੈਂ ਉੱਥੇ as a director training and placement ਕੰਮ ਕਰ ਰਿਹਾ ਹਾਂ, ਕਿਉਂਕਿ ਮੇਰੀ ਜਿਹੜੀ ਲਾਈਨ ਹੈ ਇਹ ਬੱਚਿਆਂ ਨੂੰ ਨੌਕਰੀ ਦਿਵਾਉਣ ਦੀ ਹੈ, ਬੱਚਿਆਂ ਨੂੰ ਪਹਿਲਾਂ ਤਿਆਰ ਕਰਨ ਦੀ ਹੈ।
ਹੂੰ ਹੂੰ
ਤੇ ਪਿਛਲੇ ਸਾਲ ਤਾਂ ਮੈਂ ਦੇਖ ਰਿਹਾ ਕਿ ਬੱਚੇ ਕੈਨੇਡਾ ਜਾਣਾ ਬੰਦ ਕਰਤਾ ਬੱਚਿਆਂ ਨੇ, ਤਾਂ ਪੰਜਾਬ ਦੇ ਕਾਲਜਿਸ, ਖਾਸ ਕਰਕੇ ਜਿਹੜੇ ਗਵਰਨਮੈਂਟ ਦੇ ਕਾਲਜਿਸ ਹੈ, ਜਿਹਨੂੰ ਆਪਾਂ ਫੋਰਨ ਦੇ ਵਿੱਚ ਪਬਲਿਕ ਯੂਨੀਵਰਸਿਟੀਜ਼ ਜਾਂ ਪਬਲਿਕ ਕਾਲਜਿਸ ਕਹਿੰਦੇ ਹਾਂ, ਪੰਜਾਬ ਦੇ ਵਿੱਚ ਸਰਕਾਰੀ ਕਾਲਜਾਂ ਦੇ ਵਿੱਚ ਬੱਚੇ ਵਾਪਸ ਪਰਤਣ ਲੱਗ ਗਏ।
ਜੀ ਜੀ
ਬੱਚੇ ਇੰਜੀਨੀਅਰਿੰਗ ਦੇ ਵਿੱਚ ਆ ਰਹੇ ਹੈ, ਬੱਚੇ ਬੀ ਸੀ ਏ ਦੇ ਵਿੱਚ ਆ ਰਹੇ ਹੈ, ਐਡਮਿਨਿਸਟ੍ਰੇਸ਼ਨ ਦੇ ਕੋਰਸ ਕਰ ਰਹੇ, ਲਾਈਕ ਜਿਹਨੂੰ ਆਪਾਂ ਬੀ ਬੀ ਏ ਕਹਿੰਦੇ ਆ, ਬੀ ਕਾਮ ਕਾਮਰਸ ਦੇ ਕੋਰਸ ਦੇ ਵਿੱਚ ਵਾਪਸ ਆ ਰਹੇ ਹੈ, ਫਾਰਮੇਸੀ ਦੇ ਵਿੱਚ ਆ ਰਹੇ ਹੈ।
ਹੂੰ ਹੂੰ ਜੀ।
ਪਹਿਲਾਂ ਕੀ ਸੀਗਾ ਕਿ ਜੋ ਪੰਜਾਬ ਦੇ ਕਾਲਜਸ ਦੇ ਵਿੱਚ ਬੱਚਾ ਪੜ੍ਹ ਰਿਹਾ ਸੀ ਉਹ ਅਦਰ ਸਟੇਟਸ ਦਾ ਹੁੰਦਾ ਸੀ, ਲਾਈਕ ਬਿਹਾਰ ਤੋਂ ਆ ਰਿਹਾ ਜੀ, ਯੂਪੀ ਤੋਂ ਬੱਚਾ ਆ ਰਿਹਾ।
ਹੂੰ
ਬਟ ਮੈਂ ਜੇ ਹੁਣ ਅੱਜ ਹੀ ਮੈਂ ਸਟੂਡੈਂਟਸ ਨਾਲ ਇੰਟਰੈਕਟ ਕਰ ਰਿਹਾ ਸੀਗਾ, ਤਾਂ ਮੈਂ ਜਦੋਂ ਜਿਹੜੇ ਕਲਾਸ ਰਿਪਰੈਜ਼ੈਂਟੇਟਿਵਸ ਨਾਲ ਮੀਟਿੰਗ ਸੀ ਮੇਰੀ, ਸੀ ਆਰ ਜਿਹਨੂੰ ਆਪਾਂ ਕਲਾਸ ਦੇ ਵਿੱਚ ਕਹਿੰਦੇ ਹਾਂ ਜੀ, ਤਾਂ ਇੰਜੀਨੀਅਰਿੰਗ ਦੇ ਸੀ ਆਰਸ ਨੂੰ ਮੈਂ ਬੁਲਾਇਆ ਹੋਇਆ ਸੀ।
ਹੂੰ
ਤਾਂ ਮੈਂ ਜਦੋਂ ਸਟੂਡੈਂਟਸ ਨੂੰ ਮੈਂ ਇਹ ਨਹੀਂ ਪੁੱਛਿਆ ਵੀ ਪੰਜਾਬ ਤੋਂ ਕੌਣ ਹੋ, ਮੈਂ ਉਹਨਾਂ ਨੂੰ ਪਹਿਲਾ ਕੁਐਸਚਨ ਇਹ ਪੁੱਛਿਆ, ਮੈਂ ਕਿਹਾ ਬਠਿੰਡੇ ਤੋਂ ਤੁਸੀਂ ਕੌਣ ਹੋ?
<laughs>
ਤਾਂ ਸੱਤਰ ਪਰਸੈਂਟ ਬੱਚਿਆਂ ਨੇ ਹੱਥ ਖੜਾ ਕਰ ਲਿਆ, ਮਤਲਬ ਪੰਜਾਬ ਦੀ ਤਾਂ ਮੈਂ ਗੱਲ ਹੀ ਨਹੀਂ ਕੀਤੀ ਉੱਥੇ।
ਮੈਂ ਸਮਝ ਗਿਆ ਤੁਹਾਡੀ ਗੱਲ ਨੂੰ ਕਿ ਤੁਹਾਡਾ ਜਿਹੜਾ ਪੁੱਛਣ ਦਾ ਜਿਹੜਾ ਸੀ ਲਹਿਜਾ, ਉਹ ਇਸ ਤਰ੍ਹਾਂ ਸੀ ਕਿ ਮਹਿਸੂਸ ਨਾ ਕੀਤੀ ਜਾ ਸਕੇ ਕਿ ਜਿਹੜੇ ਬੱਚੇ ਬੈਠੇ ਨੇ ਉਹ ਕਿ ਤਰਜੀਹ ਸ਼ਾਇਦ ਪੰਜਾਬ ਨੂੰ ਦਿੰਦੇ।
ਫਿਰ ਮੈਂ ਗੱਲ ਹਾਂ ਬਿਲਕੁਲ ਜੀ, ਮੈਂ ਕਿਹਾ ਜੀ ਹਾਂ ਬਿਲਕੁਲ, ਜਿਹੜੇ ਅਦਰ ਸਟੇਟਸ ਦੇ ਬੱਚੇ ਬੈਠੇ ਉਹਨਾਂ ਨੂੰ ਬਿਲਕੁਲ ਜੀ।
ਜੀ।
ਫਿਰ ਮੈਂ ਜਦੋਂ ਉਹਨੂੰ ਪੁੱਛਿਆ ਵੀ ਮੈਂ ਬਠਿੰਡੇ ਤੋਂ ਕੌਣ ਹਾਂ, ਤਾਂ ਲਾਈਕ ਸੱਤਰ ਪਰਸੈਂਟ ਬੱਚਿਆਂ ਨੇ ਹੱਥ ਖੜੇ ਕਰ ਲਏ ਜੀ। ਫਿਰ ਮੈਂ ਪੁੱਛਿਆ ਜੀ ਵੀ ਰਾਜਸਥਾਨ ਤੋਂ ਕਿੰਨੇ ਬੱਚੇ ਆ, ਦੋ ਬੱਚੇ ਰਾਜਸਥਾਨ ਤੋਂ ਸੀ। ਹਰਿਆਣੇ ਤੋਂ ਮੈਂ ਪੁੱਛਿਆ, ਇੱਕ ਬੱਚਾ ਹਰਿਆਣੇ ਤੋਂ ਸੀ।
ਹੂੰ
ਫਿਰ ਮੈਂ ਜੰਮੂ ਕਸ਼ਮੀਰ, ਹਿਮਾਚਲ ਦਾ ਕਿਹਾ। ਫਿਰ ਮੈਂ ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਯਾਰ ਅਦਰ ਸਟੇਟਸ ਤੋਂ ਕਿੰਨੇ ਹੋ ਤੁਸੀਂ?
ਹੂੰ
ਫਿਰ ਝਾਰਖੰਡ ਦਾ ਵੀ ਬੱਚਾ ਇੱਕ ਬੈਠਾ ਸੀ ਵਿੱਚ, ਬਿਹਾਰ ਦਾ ਵੀ, ਯੂਪੀ ਦਾ ਵੀ ਬੱਚਾ ਸੀ।
ਹੂੰ
But I mean to say ਕਿ ਜਿਹੜੀ ਪਹਿਲਾਂ ਜਿਹੜੀ percentage of students other states ਤੋਂ ਹੁੰਦੀ ਸੀ ਜੀ, ਉਹ ਘੱਟ ਕੇ ਮਤਲਬ ਮੰਨ ਕੇ ਚਲੋ ਫਿਫਟੀ ਫਿਫਟੀ ਹੋ ਗਈ ਕਿ ਪੰਜਾਹ ਪਰਸੈਂਟ ਬੱਚਾ ਪੰਜਾਬ ਦਾ ਹੁਣ ਜਿਹੜੇ ਗਵਰਨਮੈਂਟ ਕਾਲਜਸ ਹੈ ਉਹਦੇ ਵਿੱਚ ਆ ਰਿਹਾ ਹੈ।
ਹੂੰ
ਫਿਰ ਦੂਸਰੀ ਗੱਲ ਜਿਹੜੀ ਦੇਖਣ ਵਾਲੀ ਗੱਲ ਹੈ ਕਿ ਆਸੇ-ਪਾਸੇ ਜਿਹੜੇ ਪਿੰਡਾਂ ਦੇ ਬੱਚੇ ਸੀਗੇ ਜੀ, ਕਿਉਂਕਿ ਉਹ ਸਾਰੇ ਬਾਹਰ ਜਾ ਰਹੇ ਸੀ ਪਹਿਲਾਂ।
ਹੂੰ
ਮੰਨ ਲਓ ਹੁਣ ਜਿਵੇਂ ਯੂਨੀਵਰਸਿਟੀ ਦੇ ਆਸੇ-ਪਾਸੇ ਪਿੰਡ ਹੀ ਹੈ, ਦਸ ਪਿੰਡ ਲਾ ਲਓ ਜੀ, ਉਹਨਾਂ ਦੀ ਆਪਾਂ ਇਹ ਗੱਲ ਕਰੀਏ ਤਾਂ ਆਲਮੋਸਟ ਬੱਚਾ ਜਿਹੜਾ ਪਲੱਸ ਟੂ ਕਰ ਰਿਹਾ ਸੀ ਉਹ ਬਾਹਰ ਜਾ ਰਿਹਾ ਸੀ।
ਹੂੰ ਆਈ ਸੀ।
ਚਲੋ ਯੂਨੀਵਰਸਿਟੀਜ਼ ਦੇ ਵਿੱਚ ਵੀ ਆ ਰਿਹਾ ਸੀ, ਚੰਡੀਗੜ੍ਹ ਬੱਚਾ ਪੜ੍ਹਨ ਜਾਂਦਾ, ਦਿੱਲੀ ਚਲਾ ਜਾਂਦਾ, ਕੋਈ ਅਲੱਗ-ਅਲੱਗ ਜਗ੍ਹਾ ਤੇ ਚਲਾ ਜਾਂਦਾ।
ਹੂੰ ਹੂੰ
ਬਟ ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਜੀ ਬੱਚਿਆਂ ਨਾਲ, ਤਾਂ ਜੇ ਮੈਂ ਪੁੱਛਦਾ ਵੀ ਫੁੱਲੋ ਮਿੱਠੀ ਤੋਂ ਕਿੰਨੇ ਬੱਚੇ ਹੈ, ਘੁੱਦੇ ਪਿੰਡ ਤੋਂ ਕਿੰਨੇ ਬੱਚੇ ਹੈ, ਬਾਦਲ ਪਿੰਡ ਤੋਂ ਕਿੰਨੇ ਬੱਚੇ ਹੈ, ਠੀਕ ਹੈ, ਰੁਲਦੂ ਵਾਲੇ ਤੋਂ ਕਿੰਨੇ ਹੈ, ਪਥਾਲੇ ਤੋਂ ਕਿੰਨੇ ਹੈ, ਸੰਗਤ ਮੰਡੀ ਤੋਂ ਕਿੰਨੇ ਹੈ, ਮਹਿਤੇ ਤੋਂ ਕਿੰਨੇ ਹੈ, ਛੈਣੇ ਵਾਲੇ ਤੋਂ ਕਿੰਨੇ ਹੈ।
ਜੀ ਹੂੰ ਹੂੰ
ਤਾਂ ਮੈਨੂੰ ਇਹ ਗੱਲ ਦੱਸਣ 'ਚ ਬੜੀ ਖੁਸ਼ੀ ਹੁੰਦੀ ਹੈ ਵੀ ਕੁੜੀਆਂ ਪਲੱਸ ਜਿਹੜੇ ਲੜਕੇ ਹੈ ਉਹ ਆਲਮੋਸਟ ਹਰ ਇੱਕ ਪਿੰਡ ਤੋਂ ਚਾਰ ਜਾਂ ਪੰਜ, ਤਿੰਨ, ਪੰਜ, ਮਤਲਬ ਕਹਿ ਲਓ ਵੱਧ ਵੀ ਕਹਿ ਸਕਦੇ ਕਈਆਂ ਦੇ ਵਿੱਚ, ਉਹ ਬੱਚੇ ਵਾਪਸ ਪੰਜਾਬ ਦੇ ਜਿਹੜੇ ਗਵਰਨਮੈਂਟ ਯੂਨੀਵਰਸਿਟੀ ਹੈ ਬਠਿੰਡੇ ਸਥਿਤ ਹੈ, ਇਹਦੇ ਵਿੱਚ ਮਤਲਬ ਦੁਬਾਰਾ ਮਤਲਬ ਉਹਨਾਂ ਨੇ ਐਡਮਿਸ਼ਨ ਲੈਣੀ ਸ਼ੁਰੂ ਕਰਤੀ।
ਅੱਛਾ ਅੱਛਾ ਹਰਜੋਤ ਜੀ, ਅਗਲੇ ਸਵਾਲ ਤੱਕ ਜਾਈਏ।
ਹੁਣ
ਤੁਸੀਂ ਸਟੂਡੈਂਟਾਂ ਨੂੰ ਪੁੱਛਿਆ ਕਿ ਤੁਸੀਂ ਕਿੱਥੋਂ ਆ, ਮਤਲਬ ਕਿਹੜੇ ਇਲਾਕੇ ਤੋਂ ਆ।
ਹਾਂਜੀ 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 ਹਾਂਜੀ
ਮੈਂ ਅਗਲਾ ਸਵਾਲ ਪੁੱਛਾਂ, ਪਹਿਲਾਂ ਤੁਹਾਨੂੰ ਮੈਂ ਆਪ ਜੀ ਪੁੱਛਣਾ ਚਾਹੁੰਦਾ ਕਿ ਤੁਸੀਂ ਪੰਜਾਬ ਦੇ ਕਿਹੜੇ ਡਿਸਟ੍ਰਿਕਟ ਦੇ ਕਿਹੜੇ ਪਿੰਡ ਤੋਂ ਆ?
ਹਾਂਜੀ ਮੈਂ ਜੀ ਐਕਚੁਅਲੀ ਮੈਂ ਬਠਿੰਡੇ ਤੋਂ ਹੀ ਹਾਂ। ਮੇਰਾ ਮੈਂ ਸਿਟੀ ਦੇ ਵਿੱਚ ਹੀ ਰਹਿੰਦਾ, ਬਠਿੰਡਾ ਰਹਿੰਦਾ, ਅਜੀਤ ਰੋਡ ਤੇ ਰਹਿੰਦਾ। ਮੈਂ ਅਜੀਤ ਰੋਡ ਦਾ ਵੀ ਤੁਹਾਨੂੰ ਇੱਕ ਬੜਾ ਵਧੀਆ ਕਿੱਸਾ ਸੁਣਾਊਂਗਾ ਉਸ ਤੋਂ।
ਆਓ,
ਬਟ ਮੇਰਾ ਜਿਹੜਾ ਪਿੰਡ ਹੈ ਇੱਥੇ ਜੀ ਨਾਲ ਹੀ ਤਹਿਸੀਲ ਹੈ, ਮੰਡੀ ਹੈ, ਟਾਊਨ ਹੈ, ਸੰਗਤ ਮੰਡੀ ਹੈ ਜੀ, ਸੰਗਤ ਮੰਡੀ ਤੋਂ ਹੈ ਜੀ ਬੇਸਿਕਲੀ ਮੈਂ।
ਓਕੇ, ਫਾਈਨ। ਅੱਛਾ, ਆਪ ਜੀ ਦਾ ਖੁਦ ਪੰਜਾਬ ਸਰਕਾਰ ਦੀ ਵੱਡੀ ਯੂਨੀਵਰਸਿਟੀ ਵਿੱਚ ਇੱਕ ਵੱਡੇ ਅਹੁਦੇ ਉੱਤੇ ਬਿਰਾਜਮਾਨ ਹੋ ਅਤੇ ਵਿਦਿਆਰਥੀਆਂ ਦੇ ਭਵਿੱਖ ਬਾਰੇ ਕੀ ਸੋਚ ਰਹੇ ਹੋ?
ਹਾਂਜੀ ਹਾਂਜੀ ਹਾਂਜੀ। ਅਸੀਂ ਬੇਸਿਕਲੀ ਕੀ ਹੈ ਜੀ, ਜਿਵੇਂ ਹੁਣ ਮੈਂ ਤੁਹਾਨੂੰ ਪਹਿਲਾਂ ਗੱਲ ਹੀ ਕਰ ਰਿਹਾ ਸੀਗਾ ਕਿ ਜਿਹੜੇ ਪੇਰੈਂਟਸ ਤੇ ਪਹਿਲਾਂ ਫੋਰਨ ਦੇ ਵਿੱਚ ਬੱਚਾ ਕੋਈ ਗਿਆ ਹੋਇਆ ਤਿੰਨ ਸਾਲ ਪਹਿਲਾਂ, ਚਾਰ ਸਾਲ, ਪੰਜ ਸਾਲ ਪਹਿਲਾਂ, ਉਹਨਾਂ ਨੇ ਸੈਕਿੰਡ ਬੱਚਾ ਆਪਦਾ ਪਿਛਲੇ ਸਾਲ ਤੋਂ ਆਲਮੋਸਟ, ਜਿੱਥੇ ਤੱਕ ਮੈਂ ਬੱਚਿਆਂ ਨਾਲ ਇੰਟਰੈਕਟ ਕਰਦਾ, ਪੇਰੈਂਟਸ ਨਾਲ ਇੰਟਰੈਕਟ ਕਰਦਾ, ਉਹਨਾਂ ਨੇ ਭੇਜਣਾ ਬੰਦ ਕਰਤਾ।
ਹੂੰ
ਮਤਲਬ ਪਿਛਲੇ ਸਾਲ ਜੇ ਸਾਡੀ ਯੂਨੀਵਰਸਿਟੀ ਦੇ ਵਿੱਚ ਪੰਦਰਾਂ ਸੌ ਐਡਮਿਸ਼ਨ ਹੋਈ ਸੀ ਤਾਂ ਇਸ ਵਾਰ ਉਹ ਵੱਧ ਕੇ ਪੱਚੀ ਸੌ ਹੋ ਗਈ।
ਜੀ।
ਤੇ ਇੱਥੋਂ ਕੀ ਹੈ ਕਿ ਇੱਕ ਤਾਂ ਕੁਆਲਿਟੀ ਦਾ ਬੱਚਾ ਜਿਹੜਾ ਸਾਰਾ ਕੁਆਲਿਟੀ ਦਾ ਬੱਚਾ ਬਾਹਰ ਜਾ ਰਿਹਾ ਸੀ, ਫੀਸ ਬਾਹਰ ਜਾ ਰਹੀ ਸੀ।
ਹੂੰ ਹੂੰ
ਹੁਣ ਕੀ ਹੋ ਗਿਆ ਜੀ, ਕੁਆਲਿਟੀ ਦਾ ਬੱਚਾ ਪੰਜਾਬ ਦੇ ਵਿੱਚ ਹੈ, ਠੀਕ ਹੈ।
ਹੂੰ
ਉਸ ਤੋਂ ਬਾਅਦ ਕੀ ਹੈ, ਫੀਸ ਸਾਰੀ ਪੰਜਾਬ ਨੂੰ ਆ ਰਹੀ ਹੈ, ਪੰਜਾਬ ਦੇ ਯੂਨੀਵਰਸਿਟੀ ਦੇ ਵਿੱਚ ਰੈਵਨਿਊ ਵੱਧ ਗਿਆ, ਠੀਕ ਹੈ।
ਹੂੰ ਹੂੰ
ਉਹਦੇ ਨਾਲ ਕੀ ਹੋ ਗਿਆ ਕਿ ਜਦੋਂ ਹੁਣ ਸਾਡੇ ਕੋਲ ਬੱਚਾ ਵੱਧ ਗਿਆ, ਅਸੀਂ ਇੰਪਲੋਇਮੈਂਟ ਵੀ ਵਧਾ ਸਕਦੇ ਹਾਂ। ਵੱਧ ਸਾਨੂੰ ਪ੍ਰੋਫੈਸਰ ਰੱਖਣੇ ਪੈ ਰਹੇ ਆ, ਵੱਧ ਸਾਨੂੰ ਅਸਿਸਟੈਂਟ ਸਟਾਫ ਰੱਖਣਾ ਪੈ ਰਿਹਾ।
ਹੂੰ
ਇੱਕ ਤਾਂ ਉਹ ਇੰਪਲੋਇਮੈਂਟ ਵੱਧ ਗਈ ਸਰ।
ਹੂੰ
ਦੂਜਾ ਜੀ, ਜਿਹੜਾ ਸਟੂਡੈਂਟ ਆ ਸਾਡੇ ਕੋਲ ਕੁਆਲਿਟੀ ਹੈ, ਅਸੀਂ ਉਹਨੂੰ ਬੀਇੰਗ ਏ ਗਵਰਨਮੈਂਟ ਯੂਨੀਵਰਸਿਟੀ ਉਹਨਾਂ ਨੂੰ ਅਸੀਂ ਤਿਆਰ ਕਰਦੇ ਹਾਂ, ਅੱਗੇ ਗਵਰਨਮੈਂਟ ਪੋਸਟ ਲਈ ਤਿਆਰ ਕਰਦੇ ਹਾਂ, then ਉਹਨਾਂ ਨੂੰ ਜਿਹੜੀਆਂ ਪ੍ਰਾਈਵੇਟ ਸਾਡੇ ਕੋਲ ਕੰਪਨੀਆਂ ਆਉਂਦੀਆਂ ਉਹਨਾਂ ਲਈ ਅਸੀਂ ਤਿਆਰ ਕਰਦੇ ਹਾਂ। ਨੋ ਡਾਊਟ ਕਿ ਪੰਜਾਬ ਦਾ ਬੱਚਾ ਕੈਲੀਬਰ ਰੱਖਦਾ ਹੈ, ਬਟ ਉਹਨਾਂ ਨੂੰ ਜਿੱਥੇ ਤੱਕ ਮੈਂ ਕਈ ਵਾਰ ਦੇਖਦਾ ਹੁੰਦਾ ਕਿ ਉਹਨਾਂ ਨੂੰ ਮੋਟੀਵੇਸ਼ਨ ਤੇ ਇਨਸਪਾਇਰ ਕਰਨ ਦੀ ਬੜੀ ਲੋੜ ਹੈ।
ਜੀ।
ਤੇ ਉਹ ਅਸੀਂ ਲਾਈਕ ਟਾਈਮ ਟੂ ਟਾਈਮ ਅਸੀਂ being a state technical university ਅਸੀਂ ਟਾਈਮ ਟੂ ਟਾਈਮ ਬੱਚਿਆਂ ਨੂੰ ਅਸੀਂ ਤਿਆਰ ਕਰਦੇ ਰਹਿੰਦੇ ਹਾਂ ਤੇ ਸਾਡੀਆਂ ਪਲੇਸਮੈਂਟਸ ਵੀ ਕਾਫੀ ਅੱਛੀਆਂ ਜਾਂਦੀਆਂ।
ਜੀ। ਅੱਛਾ, ਇੱਕ ਐਸਾ ਸਮਾਂ ਆ ਗਿਆ ਸੀ ਕਿ ਪਿੰਡਾਂ ਦੇ ਪਿੰਡ ਖਾਲੀ ਹੋ ਗਏ, ਹਰ ਘਰ ਦਾ ਬੱਚਾ ਬੱਚੀ ਵਿਦੇਸ਼ਾਂ ਵੱਲ ਉਡਾਰੀ ਮਾਰ ਗਿਆ। ਉਡਾਰੀ ਇਕੱਲਾ ਉਹ ਆਪ ਹੀ ਨਹੀਂ ਆਇਆ, ਆਪਣੇ ਨਾਲ ਜਹਾਲਤ ਵੀ ਲੈ ਕੇ ਆਇਆ ਅਤੇ ਜਿਸ ਦੇਸ਼ ਵਿੱਚ ਵੀ ਗਿਆ ਉੱਥੇ ਹੀ ਉਹਨਾਂ ਨੇ ਖੌਰੂ ਖੱਪ ਖਰੂਦ ਪਾਇਆ ਅਤੇ ਪੰਜਾਬ ਦਾ ਜਿਹੜਾ ਪੈਸਾ ਹੈ ਬੜਾ ਡਰੇਨ ਆਊਟ ਹੋਇਆ, ਬਾਹਰਲੇ ਅਕਾਊਂਟਾਂ ਵਿੱਚ ਜਿਹੜਾ ਪੰਜਾਬ ਦਾ ਪੈਸਾ ਜਿਹੜਾ ਜਮ੍ਹਾਂ ਹੋ ਗਿਆ। ਇਹ ਵੀ ਤੁਸੀਂ ਮੰਨਦੇ ਹੋ, ਇਕਨੋਮੀ ਦੀ ਅਸੀਂ ਗੱਲ ਕਰੀਏ ਤਾਂ ਪੰਜਾਬ ਬਹੁਤ ਥੱਲੇ ਚਲੇ ਗਿਆ ਅਤੇ ਬੱਚੇ ਪਿੰਡਾਂ ਦੇ ਵਿੱਚ ਮਿਲਦੇ ਨਹੀਂ, ਨੌਜਵਾਨ ਸਾਰੇ ਬਾਹਰ ਚਲੇ ਗਏ। ਬਾਹਰ ਜਾ ਕੇ ਪੜ੍ਹੇ ਬੱਚੇ ਨੋ ਡਾਊਟ ਭਵਿੱਖ ਵੀ ਬਣਾਇਆ, ਚੰਗੀ ਜੌਬਾਂ ਤੇ ਵੀ ਗਏ, ਪਰ ਵੱਡੀ ਗਿਣਤੀ ਵਿੱਚ ਇੱਥੇ ਆਣ ਕੇ ਰਿਫਿਊਜੀ ਅਪਲਾਈ ਕਰਤਾ ਤੇ ਕੁਝ ਪਰਸੈਂਟੇਜ ਐਸੀ ਆਈ ਜਿਨ੍ਹਾਂ ਨੇ ਖੌਰੂ ਖੱਪ ਖਰੂਦ ਪਾ ਕੇ ਸਾਡੇ ਦੇਸ਼ ਦਾ ਅਤੇ ਸਾਡੇ ਪੰਜਾਬੀ ਦਾ ਨਾਮ, ਆਪਣੇ ਮਾਂ ਪਿਓ ਦਾ ਨਾਮ ਬਦਨਾਮ ਕੀਤਾ ਅਤੇ ਬਹੁਤ ਵੱਡੀ ਗਿਣਤੀ ਵਿੱਚ ਜੇਲ੍ਹ ਯਾਤਰਾ ਵੀ ਕਰਕੇ ਇਹ ਲੋਕ ਵਾਪਸ ਪਰਤੇ ਨੇ ਤਾਂ ਹਾਲੇ ਵੀ ਜੇਲ੍ਹਾਂ ਵਿੱਚ ਬੰਦ ਨੇ।
ਇਹ ਮੰਨਣਾ ਪਊਗਾ ਤੁਹਾਨੂੰ।
ਬੇਸਿਕਲੀ ਨਹੀਂ ਬੇਸਿਕਲੀ ਕੀ ਹੈ ਜੀ,
ਅਸੀਂ ਆਪਣੇ ਬੱਚਿਆਂ ਨੂੰ ਘਰ ਵਿੱਚ ਹੀ ਨੌਕਰੀਆਂ ਦੇਵਾਂਗੇ ਤਾਂ ਆਉਣ ਵਾਲਾ ਸਮਾਂ ਜਿਹੜਾ ਆ ਪੰਜਾਬ ਲਈ ਇੱਕ ਵਧੀਆ ਸਿੱਧ ਹੋਵੇਗਾ।
ਹਾਂਜੀ, ਮੈਂ ਜਿਹੜਾ ਹੁਣ ਮੈਂ ਦੇਖ ਰਿਹਾ ਜੀ ਕਿ ਪੰਜਾਬ ਲਈ ਇਹ ਬੜਾ ਵਧੀਆ ਸੁਨਹਿਰੀ ਸਮਾਂ ਹੈ ਜੀ, ਕਿਉਂਕਿ ਜਿਹੜਾ ਨੌਜਵਾਨ ਹੈ, ਨੌਜਵਾਨ ਹੀ ਦੇਸ਼ ਦੀ ਜਾਂ ਕਿਸੇ ਸੂਬੇ ਦੀ ਸ਼ਕਤੀ ਹੁੰਦਾ। ਤੇ ਜੇ ਹੁਣ ਸਾਡਾ ਨੌਜਵਾਨ ਸਾਡੀ ਸਟੇਟ ਦੇ ਵਿੱਚ ਹੀ ਪੜ੍ਹੂਗਾ, ਇੱਥੇ ਹੀ ਨੌਕਰੀ ਕਰੂਗਾ, ਇੱਥੇ ਹੀ ਕਮਾਈ ਕਰੂਗਾ, ਇੱਥੇ ਹੀ ਸੂਬਾ ਪ੍ਰਫੁੱਲਤ ਹੋਊਗਾ ਜੀ।
ਹੂੰ ਹੂੰ ਜੀ।
ਦੂਸਰਾ ਕੀ ਸੀਗਾ ਕਿ ਜਦੋਂ ਪਹਿਲਾਂ ਪਿਛਲੇ ਸਾਲਾਂ 'ਚ ਬੱਚਾ ਆਟੋਮੈਟਿਕਲੀ ਇੱਕ ਮੰਨ ਲਓ ਉਹਨਾਂ ਦਾ ਇੱਕ ਤਰੀਕਾ ਹੀ ਬਣ ਗਿਆ ਸੀਗਾ ਕਿ ਜੇ ਕਿਸੇ ਨੇ ਪਲੱਸ ਟੂ ਕਰ ਲਈ, ਆਪਾਂ ਇੱਥੇ ਕਿਸੇ ਕਾਲਜ 'ਚ ਐਡਮਿਸ਼ਨ ਨਹੀਂ ਲੈਣੀ, ਇੱਥੇ ਤਾਂ ਪੁੱਛਣਾ ਹੀ ਨਹੀਂਗਾ ਵੀ ਆਪਾਂ ਕੋਰਸ ਕਰਨਾ ਹੈ ਕਿ ਨਹੀਂ ਕਰਨਾ।
ਹੂੰ ਹੂੰ
ਬੇਸਿਕ ਏਜੰਡਾ ਕੀ ਹੋ ਗਿਆ ਸੀਗਾ ਬਾਹਰ ਜਾਣ ਦਾ ਕਿ ਐਜੂਕੇਸ਼ਨ ਨਹੀਂ ਸੀ ਜੀ, ਮਤਲਬ ਆਪਾਂ ਹਾਇਰ ਐਜੂਕੇਸ਼ਨ ਕਰਨ ਚੱਲੇ, ਉਹ ਏਜੰਡਾ ਨਹੀਂ ਸੀ।
ਹੂੰ
ਏਜੰਡਾ ਕੀ ਹੋ ਚੁੱਕਿਆ ਸੀ? ਏਜੰਡਾ ਸੀਗਾ ਕਿ ਅਸੀਂ ਪੈਸੇ ਕਮਾਉਣ ਜਾਣਾ, ਵੀ ਸਾਨੂੰ ਕੋਈ ਛੇ ਮਹੀਨਿਆਂ ਦਾ ਕੋਰਸ ਦੇ ਦੇ, ਸਾਨੂੰ ਕੋਈ ਸਾਲ ਦਾ ਕੋਰਸ ਦੇ ਦੇ, ਸਾਡੇ ਤੋਂ ਕੋਈ ਵੀਹ ਲੱਖ ਰੁਪਏ ਲੈ ਲੇ, ਤੀਹ ਲੈ ਲੇ, ਬਟ ਸਾਨੂੰ ਕਿਸੇ ਤਰੀਕੇ ਨਾਲ ਬਾਹਰ ਲੈ ਜੇ।
ਹੂੰ ਹੂੰ ਜੀ।
ਬਟ ਬਟ ਜਿਹੜਾ ਹੁਣ ਆਪਾਂ ਦੇਖ ਰਹੇ ਹਾਂ ਟ੍ਰੈਂਡ 'ਚ ਕੀ, ਕਿਉਂਕਿ ਆਪਾਂ ਉਹ ਕਹਿੰਦੇ ਨਾ ਲੋਕਾਂ ਦੇ ਜਾਂ ਸਟੂਡੈਂਟਸ ਦੇ ਕੰਨਾਂ ਨੂੰ ਹੱਥ ਲੱਗ ਗਏ ਕਿ ਬਾਹਰ ਵੀ ਹੁਣ ਉਹ ਜੀ ਲਾਈਕ ਸਹੂਲਤ ਨਹੀਂ ਰਹੀ, ਉਹ ਜਿਹਾ ਸਮਾਂ ਨਹੀਂ ਰਿਹਾ ਜੀ, ਉਹ ਜਿਹਾ ਮਤਲਬ ਤੁਸੀਂ ਜਿਵੇਂ ਕਰ ਰਹੇ ਹੋ ਤੌਰ ਮਾਹੌਲ ਨਹੀਂ ਰਿਹਾ, ਤੌਰ ਤਰੀਕੇ ਨਹੀਂ ਰਹੇ ਜੀ,
ਮਾਹੌਲ ਨਹੀਂ ਰਿਹਾ, ਸੇਫਟੀ ਨਹੀਂ ਰਹੀ।
ਇਸ ਲਈ ਹੁਣ ਸੇਫਟੀ ਨਹੀਂ ਰਹੀ।
ਹੂੰ ਹੂੰ ਯਾ
ਬਿਲਕੁਲ ਬਿਲਕੁਲ ਜੀ, ਹਾਂ। ਤੇ ਪਿੰਡਾਂ ਦੇ ਪਿੰਡ ਬਿਲਕੁਲ ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ ਜੀ, ਪਿੰਡਾਂ ਦੇ ਪਿੰਡ ਖਾਲੀ ਸੀ। ਪਿੰਡਾਂ 'ਚ ਜੇ ਹੁਣ ਵੀ ਆਪਾਂ ਚਲੇ ਜਾਂਦੇ ਹਾਂ ਤੇ ਕਈ ਘਰ ਤਾਂ ਮਤਲਬ ਬੰਦ ਪਏ ਜੀ ਹੁਣ ਵੀ।
ਹੂੰ ਹੂੰ
ਤੇ ਬਟ ਮੈਨੂੰ ਇਹ ਬੜਾ ਚੰਗਾ ਲੱਗਦਾ ਹੁਣ ਮੈਂ ਜਦੋਂ ਸਟੂਡੈਂਟਸ ਨਾਲ, ਕਿਉਂਕਿ ਪਹਿਲਾਂ ਸਟੂਡੈਂਟਸ ਨਹੀਂ ਇੰਨੇ ਸੀਗੇ ਵੀ ਜਿਨ੍ਹਾਂ ਨਾਲ ਅਸੀਂ ਇੰਟਰੈਕਟ ਕਰ ਸਕਦੇ, ਜਿਨ੍ਹਾਂ ਨੂੰ ਅਸੀਂ ਪੁੱਛ ਸਕਦੇ, ਦੱਸ ਸਕਦੇ। ਬਟ ਹੁਣ ਜਿਹੜੇ ਹਿਸਾਬ ਨਾਲ ਬੱਚੇ ਵਾਪਸ ਪੰਜਾਬ ਦੇ ਕਾਲਜ ਦੇ ਵਿੱਚ ਆ ਰਹੇ ਹੈ ਤਾਂ ਬੜਾ ਚੰਗਾ ਲੱਗਦਾ ਮਨ ਨੂੰ ਬੱਚਿਆਂ ਨਾਲ ਇੰਟਰੈਕਟ ਕਰਕੇ ਵੀ ਤੂੰ ਆਹ ਪਿੰਡ ਤੋਂ ਆ, ਤੂੰ ਆਹ ਪਿੰਡ ਤੋਂ ਆ, ਤੂੰ ਆਹ ਪਿੰਡ ਤੋਂ ਆ।
ਹੂੰ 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 ਹੂੰ
ਤਾਂ ਮੈਂ ਕਈ ਵਾਰ ਬੈਠਾ ਇਹ ਗੱਲ ਕਰਦਾ ਹੁੰਦਾ ਸਟੂਡੈਂਟਸ ਨਾਲ ਕਿ ਆਪਾਂ ਜੇ ਬਠਿੰਡੇ ਬੈਠੇ ਆ ਜਾਂ ਮਤਲਬ ਕਿਸੇ ਪਿੰਡ ਦੇ ਆ, ਇਹਦਾ ਮਤਲਬ ਇਹ ਨਹੀਂ ਵੀ ਆਪਾਂ ਤੁਸੀਂ ਆਈ ਏ ਐਸ ਨਹੀਂ ਬਣ ਸਕਦੇ, ਤੁਸੀਂ ਪੀ ਸੀ ਐਸ ਨਹੀਂ ਬਣ ਸਕਦੇ, ਤੁਸੀਂ ਕਿਸੇ ਵੱਡੀ ਕੰਪਨੀ 'ਚ ਜੌਬ ਨਹੀਂ ਕਰ ਸਕਦੇ। ਬਠਿੰਡੇ ਬੈਠਾ ਸਟੂਡੈਂਟ ਨੂੰ ਵੀ ਉਨੀ ਓਪਰਚੁਨਿਟੀ ਹੈ ਕਿ ਜਿਹੜਾ ਮੁੰਬਈ ਬੈਠੇ ਨੂੰ ਹੈ। ਬਟ ਕੀ ਹੈ ਕਿ ਜਿਹੜਾ ਸਾਡਾ ਨੌਜਵਾਨ ਆ ਉਹਨੂੰ ਇੱਕ ਪ੍ਰੇਰਿਤ ਕਰਨ ਦੀ ਲੋੜ ਹੈ, ਉਹਨਾਂ ਨੂੰ ਇੱਕ ਦਿਸ਼ਾ ਦਿਖਾਉਣ ਦੀ ਲੋੜ ਹੈ, ਜੋ ਅਸੀਂ being a state technical university ਅਸੀਂ ਸਮੇਂ-ਸਮੇਂ ਸਿਰ ਕਰਦੇ ਰਹਿੰਦੇ ਹਾਂ ਜੀ।
ਜੀ। ਅੱਛਾ, ਜੇ ਹੁਣ ਅਸੀਂ ਗੱਲ ਕਰੀਏ ਆਪਣੇ ਸਿੱਧੂ ਸਾਹਿਬ ਕਿ ਇਹ ਵੀ ਪਤਾ ਲੱਗਿਆ ਕਿ ਨਵੇਂ-ਨਵੇਂ ਕੋਰਸਾਂ ਦੀ ਪੜ੍ਹਾਈ ਸਰਕਾਰ ਵੱਲੋਂ ਸਸਤੇ ਮੁੱਲ ਤੇ ਜਿਹੜੀ ਹੈ ਉਹ ਦੇਣ ਲੱਗ ਪਏ ਨੇ, ਜਾਣੀ ਕਿ ਉਹਨਾਂ ਦੀ ਫੀਸ ਜਿਹੜੀ ਹੈ ਉਹ ਘੱਟ ਹੈ, ਤਾਂ ਇਸ ਕਰਕੇ ਬੱਚੇ ਹੁਣ ਆਪਣੇ ਦੇਸ਼ ਵਿੱਚ ਹੀ ਪੜ੍ਹਨਾ ਪਸੰਦ ਕਰਦੇ ਨੇ।
ਬਿਲਕੁਲ ਜੀ, ਕਾਫੀ ਸਾਰੀਆਂ ਸਕਾਲਰਸ਼ਿਪਸ ਮਤਲਬ ਗਵਰਨਮੈਂਟ ਵੱਲੋਂ ਦਿੱਤੀਆਂ ਜਾਂਦੀਆਂ ਜੀ। ਲਾਈਕ ਜਿੱਦਾਂ ਮੰਨ ਕੇ ਚੱਲੋ ਐਸ ਸੀ ਸਕਾਲਰਸ਼ਿਪਸ ਆਉਂਦੀਆਂ, ਬੱਚਿਆਂ ਨੂੰ ਸਕਾਲਰਸ਼ਿਪ ਆਉਂਦੀ, ਕੰਪਲੀਟਲੀ ਫ੍ਰੀ ਹੈ ਜੀ। ਜੋ ਕੋਈ ਇਕਨੋਮਿਕਲੀ ਵੀਕਰ ਸੈਕਸ਼ਨ ਦਾ ਬੱਚਾ ਹੈ, ਉਹਨਾਂ ਵਾਸਤੇ ਵੀ ਸਕਾਲਰਸ਼ਿਪਸ ਹੈ।
ਹੂੰ
then ਕੋਈ ਲਾਈਕ ਬੀਸੀ ਕੈਟਾਗਰੀ ਦਾ ਸਟੂਡੈਂਟ ਹੈ, ਉਹਨਾਂ ਵਾਸਤੇ ਸਕਾਲਰਸ਼ਿਪਸ ਹੈ। ਜਿਹੜਾ ਕੋਈ ਮੈਰੀਟੋਰੀਅਸ ਸਟੂਡੈਂਟ ਹੈ, ਮਤਲਬ ਹੁਣ ਜੇ ਕਿਸੇ ਬੱਚੇ ਦੇ ਨੱਬੇ ਪਰਸੈਂਟ ਤੋਂ ਉੱਪਰ ਆਏ ਤਾਂ ਪੰਜਾਬ ਸਰਕਾਰ ਵੱਲੋਂ ਸੀਐਮ ਸਕਾਲਰਸ਼ਿਪ ਦਿੱਤੀ ਜਾਂਦੀ ਹੈ ਜੀ ਬੱਚੇ ਨੂੰ।
ਜੀ,
ਤੇ ਬੱਚੇ ਮੈਰੀਟੋਰੀਅਸ ਬੱਚੇ ਜਾਂ ਲੋੜਵੰਦ ਬੱਚੇ ਨੂੰ, ਜਾਂ ਦੂਸਰਾ ਕੀ ਹੈ ਕਿ ਸਾਡੇ ਅਲੂਮਨਾਈ ਬੈਠੇ ਆ ਜੀ, ਜਿਵੇਂ ਸਾਡੀ ਯੂਨੀਵਰਸਿਟੀ ਦਾ, ਮਤਲਬ ਸਾਡਾ ਜਿਹੜਾ ਕਾਲਜ ਹੈ ਕਾਫੀ ਪੁਰਾਣਾ ਹੈ, ਵੱਡੀਆਂ ਵੱਡੀਆਂ ਪੋਸਟਾਂ ਤੇ ਗਵਰਨਮੈਂਟ ਜਾਂ ਪ੍ਰਾਈਵੇਟ ਕੰਪਨੀ ਦੇ ਵਿੱਚ ਬੈਠੇ ਨੇ। ਤਾਂ ਸਾਡਾ ਅਲੂਮਨ ਜੇ ਕੋਈ ਉਹਨਾਂ ਨੇ ਸਾਨੂੰ ਕਿਹਾ ਹੋਇਆ ਅਲੂਮਨਾਈਸ ਨੇ, ਜੇ ਕੋਈ ਸਟੂਡੈਂਟ ਨੀਡੀ ਨੀਡਫੁਲ ਹੈ, ਮਤਲਬ ਜੇ ਕਿਸੇ ਤੋਂ ਫੀਸ ਨਹੀਂ ਭਰੀ ਜਾ ਰਹੀ ਬਟ ਉਹ ਅੱਗੇ ਪੜ੍ਹਨਾ ਚਾਹੁੰਦਾ, ਤਾਂ ਸਾਡਾ ਅਲੂਮਨਾਈ ਵੀ ਕਾਫੀ ਅੱਗੇ ਆ ਕੇ ਹੈਲਪ ਹੈਲਪ ਆਊਟ ਕਰਦੇ ਸਟੂਡੈਂਟਸ ਨੂੰ।
Very good. ਅੱਛਾ, ਇਸ ਤਰ੍ਹਾਂ ਦੇ ਮਾਹੌਲ ਨਾਲ ਪੰਜਾਬ ਨੂੰ ਕਿਸ ਤਰ੍ਹਾਂ ਦੇ ਹੋਰ ਆਉਣ ਵਾਲੇ ਸਮੇਂ ਵਿੱਚ ਲਾਭ ਹੋਣਗੇ? ਜਿਵੇਂ ਪੈਸੇ ਦੀ ਬਚਤ ਦੀ ਤਾਂ ਗੱਲ ਹੈ, ਆਰਥਿਕ ਪੱਖੋਂ ਮਜ਼ਬੂਤੀ ਵਗੈਰਾ, ਜਾਂ ਫਿਰ ਕੁਝ ਹੋਰ ਐਸੇ ਬੈਨੀਫਿਟ ਵੀ ਜਿਹੜੇ ਨੇ ਉਹ ਉਪਲਬਧ ਹੋਣਗੇ?
ਨਹੀਂ, ਆਰਥਿਕ ਪੱਖੋਂ ਤਾਂ ਬਿਲਕੁਲ ਜੀ ਤੁਸੀਂ ਦਰੁਸਤ ਕਿਹਾ, ਆਰਥਿਕ ਪੱਖੋਂ ਤਾਂ ਹੋਣਾ ਹੀ ਹੋਣਾ ਜੀ ਇਹ ਫਾਇਦਾ।
ਹੂੰ
ਦੂਸਰਾ ਫਾਇਦਾ ਹੈ ਕਿ ਜਿਹੜੀ ਨੌਜਵਾਨੀ ਆਪਣੇ ਸੂਬੇ ਨੂੰ ਛੱਡ ਕੇ ਜਾ ਰਹੀ ਸੀ, ਕਿਉਂਕਿ ਜਿਹੜਾ ਬੱਚਾ ਬਾਹਰ ਚਲਾ ਗਿਆ ਉਹਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਹੁੰਦਾ ਕਿ ਨੱਬੇ ਪਰਸੈਂਟ ਚਾਂਸ ਹੈ ਕਿ ਉਹ ਵਾਪਸ ਪੰਜਾਬ ਨਹੀਂ ਮੁੜਦਾ।
ਹੂੰ ਹੂੰ
ਜੇ ਉਹ ਵਾਪਸ ਪੰਜਾਬ ਨਹੀਂ ਮੁੜੂਗਾ ਤਾਂ ਆਪਣੀ ਜ਼ਮੀਨ ਵੱਲ ਨਹੀਂ ਦੇਖੂਗਾ, ਆਪਣੇ ਕਾਰ ਜਿਹੜਾ ਕੋਈ ਹੋਰ ਉਹਨਾਂ ਦਾ ਕੰਮਕਾਰ ਧੰਦਾ ਹੈ ਜਿਹੜਾ ਇੱਥੇ ਪੰਜਾਬ ਦੇ ਵਿੱਚ, ਮਤਲਬ ਉਹ ਗਿਰਾਵਟ ਵੱਲ ਜਾਊਗਾ ਜੀ।
ਹੂੰ ਹੂੰ
ਬਟ ਜਦੋਂ ਹੁਣ ਸਟੂਡੈਂਟ ਇੱਥੇ ਰਹਿ ਰਿਹਾ, ਉਹ ਸਟੇਟ ਦੀ ਇਕਨੋਮੀ ਨੂੰ ਵੀ ਕਰੂਗਾ ਜੀ, ਲਾਈਕ ਸਟੇਟ ਦੀ ਜਿਹਨੂੰ ਆਪਾਂ ਸਕਿੱਲ ਡਿਵੈਲਪਮੈਂਟ ਕਹਿੰਦੇ ਹਾਂ ਅੱਜ ਕੱਲ੍ਹ, ਯੂਥ ਡਿਵੈਲਪਮੈਂਟ ਜਾਂ ਸਕਿੱਲ ਡਿਵੈਲਪਮੈਂਟ, ਉਹ ਸਕਿੱਲ ਡਿਵੈਲਪਮੈਂਟ ਨੂੰ ਵੀ ਕੰਟਰੀਬਿਊਟ ਕਰੂਗਾ ਜੀ।
ਹੂੰ ਹੂੰ
ਜੇ ਬੱਚਾ ਸਾਡਾ ਇੱਥੇ ਸਕਿੱਲ ਲੈ ਰਿਹਾ ਤਾਂ ਇੱਥੇ ਨੌਕਰੀ ਕਰੂਗਾ, ਤਾਂ ਵਿਨ ਵਿਨ ਸਿਚੁਏਸ਼ਨ ਹੈ ਸਰਕਾਰ ਲਈ ਜਾਂ ਮੰਨ ਕੇ ਚੱਲੋ ਆਪਣੇ ਸੂਬੇ ਲਈ
ਹੂੰ ਜੀ। ਅੱਛਾ ਹਰਜੋਤ, ਲਾਸਟ ਮੇਰਾ ਕੁਐਸਚਨ ਹੈ, ਤੁਹਾਡਾ ਮੈਂ ਸਮਾਂ ਲਿਆ, ਬੜੀ ਮਿਹਰਬਾਨੀ ਫਸਟ ਆਫ ਆਲ। ਹਾਂਜੀ, ਵਿਦੇਸ਼ਾਂ ਵਿੱਚ ਜਾ ਕੇ ਵਸਣ ਬਾਰੇ ਜਾਂ ਇਸ ਦੇ ਪ੍ਰਭਾਵ ਬਾਰੇ ਜਿਹੜੇ ਇੱਥੋਂ ਦੇ ਵਿਦਿਆਰਥੀ ਨੇ, ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਆਪ ਦੇ ਨਾਲ ਤੇ ਵਿੱਚ ਰਹਿ ਕੇ ਸੁਣੇ ਹੋਣਗੇ, ਅਤੇ ਕੀ ਕੁਸਰ ਮਸਰ ਕੀ ਹੁੰਦੀ ਆ ਕਾਲਜ ਯੂਨੀਵਰਸਿਟੀ 'ਚ?
ਹਾਂਜੀ, ਤੁਸੀਂ ਇੱਕ ਵਾਰ ਰਿਪੀਟ ਕਰ ਸਕਦੇ ਹੋ ਜੀ ਸਵਾਲ ਹੈ ਕਿ ਤੁਹਾਡੀ ਵੌਇਸ ਕੱਟ ਰਹੀ।
ਹਾਂ, ਮੇਰਾ ਸਵਾਲ ਇਹ ਹੈ ਕਿ ਵਿਦੇਸ਼ਾਂ ਵਿੱਚ ਜਾ ਕੇ ਵਸਣ ਬਾਰੇ ਜਿਹੜੇ ਬੱਚੇ ਨੇ ਕਈ ਵਾਰ ਸੋਚਦੇ ਕਿ ਨਹੀਂ ਜੀ ਸਾਡਾ ਭਵਿੱਖ ਤਾਂ ਪੰਜਾਬ ਵਿੱਚ ਨਹੀਂ ਬਣਨਾ, ਜੇ ਅਸੀਂ ਪੜ੍ਹ ਵੀ ਗਏ ਸਾਨੂੰ ਨੌਕਰੀ ਨਹੀਂ ਮਿਲਣੀ, ਜਾਂ ਫਿਰ ਕੁਝ ਇਹੋ ਜਿਹੀਆਂ ਗੱਲਾਂ ਤੁਹਾਨੂੰ ਸੁਣਨ ਨੂੰ ਮਿਲਦੀਆਂ ਹੋਣਗੀਆਂ। ਤਾਂ ਸੋ ਬਾਹਰ ਜਿਹੜੇ ਬੱਚੇ ਚਲੇ ਗਏ ਨੇ ਜਾਂ ਬਾਹਰ ਜਾਣ ਬਾਰੇ ਸੋਚਦੇ ਨੇ, ਉਹਨਾਂ ਦੇ ਜਿਹੜੇ ਆ ਵਿਦਿਆਰਥੀਆਂ 'ਤੇ ਪ੍ਰਭਾਵ ਜਿਹੜਾ ਆ ਕਿਹੋ ਜਿਹਾ ਆ, ਜਿਹੜਾ ਬਾਹਰ ਲੋਕ ਗਏ ਹੋਏ ਨੇ, ਬੱਚੇ ਗਏ ਨੇ, ਉਹ ਜਦੋਂ ਕਾਲ ਕਰਦੇ ਨੇ ਉਹਨਾਂ 'ਤੇ ਕੀ ਮਨ 'ਤੇ ਇਫੈਕਟ ਪਿਆ ਹੋਇਆ ਕਿ ਅਸੀਂ ਜਾਣਾ ਜਾਣਾ ਆ, ਜਾਂ ਫਿਰ ਉਹਨਾਂ ਦਾ ਮਨ ਖੱਟਾ ਹੋ ਚੁੱਕਾ ਆ, ਬਾਹਰਲੇ ਸੋਸ਼ਲ ਮੀਡੀਆ ਦੇ ਦੁਆਰਾ ਪਾਈਆਂ ਹੋਈਆਂ ਟਿਕਟੌਕ ਤੇ ਕੁਝ ਇਹੋ ਜਿਹੇ ਕਲਿੱਪ, ਜਿਵੇਂ ਕਿ ਟੈਂਟਾਂ ਵਿੱਚ ਰਹਿੰਦੇ ਨੇ, ਸੌਣ ਦੇ ਵਾਸਤੇ ਉਹਨਾਂ ਕੋਲ ਰਹਿਣ ਲਈ ਜਗ੍ਹਾ ਨਹੀਂ ਹੈ ਔਰ ਖਾਣ ਪੀਣ ਵਾਸਤੇ ਉਹ ਸੌਰੀ ਟੂ ਸੇ that ਧਾਰਮਿਕ ਸਥਾਨਾਂ ਜਾ ਕੇ ਉਹਨਾਂ ਨੂੰ ਪ੍ਰਸ਼ਾਦਾ ਛਕਣਾ ਪੈਂਦਾ, ਨੌਕਰੀਆਂ ਹੈ ਨਹੀਂ ਗੀਆਂ ਔਰ ਨਸ਼ੇ ਦੇ ਧੰਦੇ ਵਿੱਚ ਪੈ ਗਏ ਨੇ ਜਾਂ ਉਹਨਾਂ ਮਜਬੂਰੀ ਨੂੰ ਪਾਤਾ। ਇਹ ਇਕੱਲੇ ਮੁੰਡੇ ਨਹੀਂ, ਕੁੜੀਆਂ ਵੀ ਡਰੱਗ ਵੇਚਣ ਲੱਗ ਪਈਆਂ ਨੇ, ਡਰੱਗ ਵਿਕਾਈ ਜਾ ਰਹੀ ਹੈ ਇਹਨਾਂ ਦੁਆਰਾ। ਕੁਝ ਐਸੇ ਇੱਥੇ ਲੋਕ ਨੇ, ਉਹ ਅਮੀਰ ਹੁੰਦੇ ਜਾ ਰਹੇ ਨੇ। ਸੋ ਕੁੱਲ ਮਿਲਾ ਕੇ ਇਹੋ ਜਿਹਾ ਇੰਪੈਕਟ, ਇਹੋ ਜਿਹਾ ਇਫੈਕਟ ਫਾਰ ਸ਼ੋਰ ਪੰਜਾਬ ਵਿੱਚ ਬੈਠੀ ਨੌਜਵਾਨ ਪੀੜ੍ਹੀ ਤੇ ਜ਼ਰੂਰ ਪਿਆ ਹੋਵੇਗਾ ਪਿਛਲੇ ਕੁਝ ਕੁ ਮਹੀਨਿਆਂ ਤੋਂ ਜਾਂ ਸਾਲ ਦੇ ਵਿੱਚ, ਤੇ ਜਿਸ ਕਰਕੇ ਉਹਨਾਂ ਦਾ ਮਨ ਖੱਟਾ ਹੋ ਗਿਆ ਹੋਵੇਗਾ ਕਿ ਅਸੀਂ ਨਹੀਂ ਪੰਜਾਬ ਛੱਡ ਕੇ ਜਾਣਾ, ਬੈਟਰ ਕਿ ਆਪਣੇ ਹੀ ਪੰਜਾਬ ਵਿੱਚ ਰਵਾਂਗੇ ਤਾਂ ਪੜ੍ਹਾਈ ਕਰਾਂਗੇ, ਤਰੱਕੀ ਕਰਾਂਗੇ, ਤਾਂ ਕੋਈ ਨਾ ਕੋਈ ਆਖਰ ਅਸੀਂ ਨੌਕਰੀ ਤੇ ਜਾਵਾਂਗੇ। ਕੀ ਖਿਆਲ ਤੁਹਾਡਾ, ਕਿਹੋ ਜਿਹੀ ਘੁਸਰ ਮੁਸਰ ਜਿਹੜੀ ਆ ਅਕਸਰ ਬੱਚੇ ਤੁਹਾਡੇ ਨਾਲ ਕਰਦੇ ਨੇ?
ਬਿਲਕੁਲ ਜੀ, ਪਿਛਲੇ ਜਿੱਦਾਂ ਪਿਛਲੇ ਸਾਲਾਂ ਤੋਂ ਮੈਂ ਸੁਣ ਰਿਹਾ, ਜਿੱਦਾਂ ਪੇਰੈਂਟਸ ਨੇ ਜੇ ਕਿਸੇ ਦਾ ਬਾਹਰ ਬੱਚਾ ਗਿਆ ਹੋਇਆ ਸੀ, ਜਿਵੇਂ ਕੋਈ ਵੱਡੇ ਲੈਵਲ ਦੇ ਅਫਸਰਾਂ ਨੇ ਵੀ ਕੋਈ ਬੱਚਾ ਆਪਦਾ ਬਾਹਰ ਭੇਜਿਆ ਹੋਇਆ ਸੀ ਜੀ, ਉਹਨਾਂ ਨੇ ਦੂਸਰਾ ਬੱਚਾ ਆਪਦਾ ਫੋਰਨ ਨਹੀਂ ਭੇਜਿਆ।
ਹੂੰ
ਕਿਸ ਕਰਕੇ ਨਹੀਂ ਭੇਜਿਆ? ਜਿਹੜੀਆਂ ਤੁਸੀਂ ਗੱਲਾਂ ਕਹੀਆਂ ਕਿ ਉੱਥੇ ਜਿਹੜਾ ਮਾਹੌਲ ਆ ਉਹ ਖਰਾਬ ਹੈ, ਫਿਰ ਉੱਥੇ ਇੰਪਲੋਇਮੈਂਟ ਨਹੀਂ ਹੈਗੀ, ਫਿਰ ਜੇ ਕੋਈ ਸਟੱਡੀ ਕਰਨ ਜਾ ਰਹੇ ਆ ਤਾਂ ਉਹ ਕੋਈ ਤੌਰ ਤਰੀਕੇ ਚੰਗੇ ਨਹੀਂ ਹੈਗੇ।
ਹੂੰ ਹੂੰ
ਇਸ ਕਰਕੇ ਉਹ ਜਿਹੜਾ ਸਟੂਡੈਂਟ ਹੈ ਸਾਰਾ ਆਲਮੋਸਟ ਜੀ ਪੰਜਾਬ ਨੂੰ ਪਰਤ ਰਿਹਾ, ਮਤਲਬ ਪੰਜਾਬ ਦੇ ਵਿੱਚ ਪੜ੍ਹਾਈ ਕਰਨਾ ਜਾਂ ਪੰਜਾਬ ਦੇ ਵਿੱਚ ਹੀ ਕਾਰੋਬਾਰ ਕਰਨ ਨੂੰ ਤਰਜੀਹ ਦੇ ਰਿਹਾ।
ਹੂੰ ਹੂੰ
ਪਹਿਲੀ ਗੱਲ ਕੀ ਹੈ ਕਿ ਸਟੂਡੈਂਟ ਹੁਣ ਦੂਸਰੇ ਐਂਗਲ ਤੋਂ ਸੋਚਣ ਲੱਗ ਗਏ ਕਿ ਤੀਹ ਪੈਂਤੀ ਲੱਖ ਰੁਪਏ ਲਾ ਕੇ ਜਾਂ ਵੀਹ ਪੱਚੀ ਲੱਖ ਰੁਪਏ ਲਗਾ ਕੇ ਜੇ ਆਪਾਂ ਫੋਰਨ ਦੇ ਵਿੱਚ ਜਾ ਰਹੇ ਹਾਂ, ਤੇ ਕਿਉਂ ਹੀ ਨਾ ਇਹੀ ਵੀਹ ਪੱਚੀ ਲੱਖ ਰੁਪਏ ਲਾ ਕੇ ਆਪਾਂ ਪੰਜਾਬ ਦੇ ਵਿੱਚ ਕੋਈ ਕਾਰੋਬਾਰ ਕਰ ਲਈਏ ਆਪਣਾ।
ਹੂੰ ਹੂੰ। ਅੱਛਾ, ਇੱਕ ਮੈਂ ਸੌਰੀ, ਮੈਂ ਇੱਕ ਗੱਲ ਭੁੱਲ ਗਿਆ।
ਤਾਂ ਇੱਥੇ ਵੀ ਪ੍ਰਫੁੱਲਤ ਹੋ ਸਕਦੇ।
ਅਣਵਿਆਹੇ ਇਹ ਬੱਚੇ ਜਿਹੜੇ ਨੇ ਉਹ ਮਾਂ-ਬਾਪ ਬਣ ਗਏ ਨੇ, ਮਾਂ ਵੀ ਬਣ ਗਈ ਹੈ ਤੇ ਅਣਵਿਆਹਿਆ ਜਿਹੜਾ ਪੇ ਵੀ ਬਣ ਗਿਆ ਹੈ।
ਹਾਂਜੀ ਹਾਂਜੀ ਹਾਂਜੀ,
ਇਸ ਦੇਸ਼ ਦੇ ਵਿੱਚ, ਕੈਨੇਡਾ ਦੀ ਮੈਂ ਗੱਲ ਕਰ ਰਿਹਾ, ਕੈਨੇਡਾ ਵਿੱਚ ਆਣ ਕੇ ਅਣਵਿਆਹੇ ਜਿਹੜੇ ਬੱਚੇ ਆ ਉਹ ਮਾਂ-ਬਾਪ ਬਣ ਬਣ ਗਏ ਨੇ, ਅਫੀਸ਼ੀਅਲੀ ਤੌਰ ਤੇ ਉਹ ਔਨ the record ਬਣ ਚੁੱਕੇ ਨੇ। ਕਿੰਨੀ ਸ਼ਰਮ ਵਾਲੀ ਗੱਲ ਹੈ ਸਾਡੇ ਸਮਾਜ ਵਾਸਤੇ।
ਓਕੇ ਓਕੇ, ਬਿਲਕੁਲ ਬਿਲਕੁਲ ਬਿਲਕੁਲ। ਉਹ ਜੇ ਜੀ ਲਾਈਕ ਆਪਣੀ ਹੀ ਇਹ ਤਰਾਸਦੀ ਕਹਿ ਲਓ ਕਿ ਆਪਣਾ ਜਿਹੜਾ ਸਮਾਜ ਹੈ ਜਾਂ ਆਪਣੇ ਵੱਡ ਵਡੇਰੇ ਸੀਗੇ, ਉਹਨਾਂ ਦੀ ਸੇਧ ਨੂੰ ਮਤਲਬ ਆਪਾਂ ਹੁਣ ਇੱਕ ਕਹਿ ਲਓ ਵੀ ਠੁਕਰਾ ਰਹੇ ਹਾਂ। ਮਤਲਬ ਜਿਹੜੀ ਫੋਰਨ ਜਾ ਕੇ ਤਾਂ ਮੈਨੂੰ ਇਹ ਲੱਗਦਾ ਕਿ ਉਹ ਬਿਲਕੁਲ ਹੀ ਖਤਮ ਹੋ ਰਹੀ ਹੈ।
ਜੀ।
ਤੇ ਜੇ ਬੱਚਾ ਇੱਥੇ ਪੰਜਾਬ ਦੇ ਵਿੱਚ ਰਹਿੰਦਾ, ਆਪਣੀ ਫੈਮਿਲੀ ਦੇ ਵਿੱਚ ਰਹਿੰਦਾ, ਆਪਣੇ ਰਿਸ਼ਤੇਦਾਰਾਂ ਦੇ ਵਿੱਚ ਰਹਿੰਦਾ, ਤਾਂ ਉਹ ਉਹ ਮੈਨੂੰ ਜ਼ਿਆਦਾ ਬੈਟਰ ਲੱਗਦਾ ਜੀ ਫੋਰਨ ਨਾਲ।
ਹੂੰ Very good. ਅੱਛਾ ਹਰਜੋਤ ਜੀ, ਅੰਤ ਦੇ ਵਿੱਚ ਤੁਸੀਂ ਮਾਂ-ਬਾਪ ਜਿਹੜੇ ਨੇ ਬੱਚਿਆਂ ਦੇ, ਹਾਂਜੀ, ਬਹੁਤ ਵੱਡੀ ਗਿਣਤੀ ਵਿੱਚ ਸਾਨੂੰ ਪੰਜਾਬ ਦੀਆਂ ਗਲੀਆਂ ਵਿੱਚ ਵੀ ਸੁਣਨ ਜਾ ਰਿਹਾ, ਸ਼ਹਿਰਾਂ ਵਿੱਚ ਵੀ ਸੁਣਨ ਜਾ ਰਿਹਾ ਅਤੇ ਬਾਹਰ ਬੈਠੇ ਬੱਚੇ ਵੀ ਸੁਣਦੇ ਨੇ, ਜਿਹੜੇ ਕਿ ਬੱਚੇ ਵਾਪਸ ਪੰਜਾਬ ਨੂੰ ਆ ਰਹੇ ਨੇ, ਉਹ ਹਾਲੇ ਵੀ ਆਪਣਾ ਜਿਹੜਾ ਫਿਊਚਰ ਹੈ ਪੰਜਾਬ ਜਾ ਕੇ ਯੂਨੀਵਰਸਿਟੀ ਕਾਲਜ ਜਾ ਕੇ ਬਣਾ ਸਕਦੇ ਨੇ, ਕਿਉਂਕਿ ਹਾਲੇ ਵੀ ਉਹਨਾਂ ਕੋਲ ਐਸਾ ਸਮਾਂ ਹੈ, ਜਿਹੜਾ ਕਿ ਵਕਤ ਹੈ।
ਸੋ ਐਸਾ ਵਕਤ ਹੈ, ਪਰ ਜੇ ਮੈਂ ਦੂਜੇ ਪਾਸੇ ਗੱਲ ਕਰਾਂ ਔਰ ਇਹੋ ਜਿਹਾ ਵਕਤ ਵੀ ਆ ਗਿਆ ਆ, ਵਕਤ ਤੇ ਵਕਤ ਦੇ ਵਿੱਚ ਫਰਕ ਹੈ, ਦੋ ਲਫ਼ਜ਼ ਐਸੇ ਨੇ ਕਿ ਲੋਕ ਕਨਫਿਊਜ਼ ਹੋ ਜਾਂਦੇ, ਪੜ੍ਹੇ ਲਿਖੇ ਮੈਂ ਹੈਰਾਨ ਆ। ਇਹ ਤੁਹਾਡੇ ਕੁਝ ਮੰਤਰੀ ਨੇ, ਇੱਕ ਮੰਤਰੀ ਇੱਥੋਂ ਅਮਰੀਕਾ ਤੋਂ ਗਿਆ ਹੋਇਆ, ਉਹ ਬਿਲਕੁਲ ਇਹ ਪੰਜਾਬੀ ਵੀ ਸ਼ੁੱਧ ਨਹੀਂ ਬੋਲਦਾ, ਤੇ ਮੈਂ ਹੈਰਾਨ ਆ ਕਿ ਉਹ ਲੋਕ ਸਮਝਦੇ ਕੀ ਹੋਣਗੇ, ਉਹਨੂੰ ਇਹ ਨਹੀਂ ਪਤਾ ਵਕਤ ਤੇ ਵਕਤ ਵਿੱਚ ਕੀ ਫਰਕ ਕੀ ਹੈ। ਮੈਂ ਹੈਰਾਨ ਹਾਂ, ਆਮ ਕੁਆਇਟ ਸਰਪ੍ਰਾਈਜ਼। ਹਾਂਜੀ, ਤਾਂ ਉਹ ਜੋ ਮੰਤਰੀ ਰਿਹਾ, ਮੇਰੇ ਖਿਆਲ ਹੁਣ ਮੰਤਰੀ ਤੋਂ ਦੂਰ ਆ ਉਹ। ਹਾਂਜੀ, ਮਤਲਬ ਉਹਨੂੰ ਦੂਰੀ ਦੂਰ ਇਨ ਸੈਂਸ ਕਿ ਉਹ ਮੰਤਰੀ ਤੋਂ ਵਾਂਝੇ ਕਰ ਦਿੱਤਾ। ਬਹੁਤ ਸਾਰੇ ਮਿਨਿਸਟਰਸ ਨੇ ਜਿਨ੍ਹਾਂ ਨੂੰ ਪੰਜਾਬੀ ਸ਼ੁੱਧ ਵੀ ਨਹੀਂ ਬੋਲਣੀ ਆਉਂਦੀ, forget about the other language. So ਮੇਰੇ ਕਹਿਣ ਦਾ ਭਾਵ ਹੈ ਕਿ ਜਿਹੜਾ ਸਾਡਾ ਆਉਣ ਵਾਲੀ ਨਵੀਂ ਪੀੜ੍ਹੀ ਹੈ, ਆਉਣ ਵਾਲਾ ਫਿਊਚਰ ਆ, ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਤੁਸੀਂ ਇੱਥੋਂ ਦੀਆਂ ਜਿਹੜੀ ਯੂਨੀਵਰਸਿਟੀ ਦੀਆਂ ਜਾਂ ਕਾਲਜਾਂ ਦੀਆਂ ਚਾਰ ਦੀਵਾਰੀਆਂ ਦੇ ਵਿੱਚ ਐਸਾ ਸੁਨੇਹਾ ਦਿੱਤਾ ਜਾਵੇ, ਐਸੇ ਪੈਗਾਮ, ਐਸੇ ਸਲੋਗਨ ਲਿਖੇ ਜਾਣ ਜਿਹੜੇ ਕਿ ਦੂਰੋਂ ਹੀ ਅਟਰੈਕਟ ਕਰਨ ਕਿ ਅਸੀਂ ਇਸ ਕਾਲਜ, ਇਸ ਯੂਨੀਵਰਸਿਟੀ ਵਿੱਚ ਜਾਣਾ ਆ ਤੇ ਆਪਣਾ ਭਵਿੱਖ ਬਣਾਉਣਾ ਹੈ, ਤੇ ਆਪਣੇ ਦੇਸ਼ ਵਿੱਚ ਰਹਿ ਕੇ ਅਸੀਂ ਇਹ ਸਾਬਤ ਕਰ ਸਕਦੇ ਹਾਂ ਕਿ ਸਾਨੂੰ ਦੂਜੇ ਦੇਸ਼ ਜਾਣ ਦੀ ਲੋੜ ਨਹੀਂ ਹੈ, ਜੇ ਸਾਡੇ ਕੋਲ ਚੰਗੀ ਵਿੱਦਿਆ ਹੈ, ਚੰਗੀ ਐਜੂਕੇਸ਼ਨ ਹੈ, ਸਾਡੇ ਕੋਲ ਸਲੀਕੇ ਦੀ ਭਾਵਨਾ ਹੈ ਔਰ ਅਸੀਂ ਇਹ ਜਜ਼ਬਾਤ, ਅਸੀਂ ਜਜ਼ਬਾ ਰੱਖਦੇ ਹਾਂ, ਇਸ ਦੇਸ਼ ਦੇ ਵਿੱਚ ਰਹਿ ਕੇ ਆਪਣਾ ਨਾਮ ਕਮਾ ਸਕਦੇ ਹਾਂ, ਆਪਣੀ ਵਿੱਦਿਆ ਹਾਸਲ ਕਰਕੇ ਆਪਣਾ ਰੁਜ਼ਗਾਰ ਜਿਹੜਾ ਹੈ ਉਹ ਲੈ ਸਕਦੇ ਹਾਂ। ਔਰ ਮੇਰੇ ਖਿਆਲ ਕਿ ਹਰ ਚੀਜ਼ ਜਿਹੜੀ ਹੈ, ਐਵਰੀਥਿੰਗ is possible. ਕੀ ਕਹਿਣਾ ਚਾਹੁੰਦੇ ਹੋ ਅਖੀਰ ਵਿੱਚ?
ਯੈਸ ਯੈਸ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਜੀ, ਸਾਡਾ ਜਿਹੜਾ ਯੂਨੀਵਰਸਿਟੀ ਦਾ ਨਾਮ ਹੈ ਉਹ ਤੁਸੀਂ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਹੈ। ਉਹ ਜਿਹੜੇ ਪੰਜਾਬ ਦੇ ਮੰਨ ਲਓ ਜਾਂ ਲਾਹੌਰ ਦੇ ਜਾਂ ਸਿੱਖਾਂ ਦੇ ਪਹਿਲੇ ਜਿਹੜੇ ਲਾਈਕ ਜੋ ਲਾਸਟ ਐਮਪੈਰਰ ਰਹੇ, ਸਿੱਖ ਐਮਪੈਰਰ ਹੈ, ਉਹਨਾਂ ਦੇ ਨਾਮ ਤੇ ਹੈ ਜੀ।
ਹੂੰ ਜੀ ਜੀ
ਫਿਰ ਲਾਈਕ ਸਾਡੀ ਤਰਜੀਹ ਹੈ ਕਿ ਵੀ ਪੰਜਾਬ ਦੀ ਯੂਨੀਵਰਸਿਟੀ ਹੈ ਤਾਂ ਅਸੀਂ ਬੱਚਿਆਂ ਨੂੰ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਪੰਜਾਬੀ ਦੇ ਵਿੱਚ ਲਿਖ ਕੇ ਜਾਂ ਪੰਜਾਬੀ ਦੇ ਵਿੱਚ ਗੱਲਬਾਤ ਕਰਕੇ ਜਾਂ ਪੰਜਾਬੀ ਦੇ ਵਿੱਚ ਸਟੂਡੈਂਟਸ ਨੂੰ ਮੋਟੀਵੇਟ ਕਰਨਾ ਚਾਹੀਦਾ ਹੈ, ਪੰਜਾਬ ਨਾਲ ਜਾਂ ਪੰਜਾਬੀ ਨਾਲ ਜੋੜਨਾ ਚਾਹੀਦਾ।
ਹੂੰ
ਉਹ ਅਸੀਂ ਹਰ ਇੱਕ ਤਰ੍ਹਾਂ ਦਾ ਯਤਨ ਕਰਦੇ ਹਾਂ ਜੀ ਬੀਇੰਗ ਯੂਨੀਵਰਸਿਟੀ, ਤੇ ਅੱਗੇ ਵੀ ਕਰਦੇ ਰਵਾਂਗੇ। ਅਸੀਂ ਮਾਲਵੇ ਦੇ ਇੱਕ ਵੱਡੇ ਸ਼ਹਿਰ ਦੇ ਵਿੱਚ ਬੈਠੇ ਹਾਂ। ਸਾਡੀ ਜ਼ਿਲ੍ਹੇ ਨੂੰ ਇਹ ਵੀ ਮਾਣ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਜੋ ਤਲਵੰਡੀ ਸਾਬੋ ਆਏ ਤਾਂ ਗੁਰੂ ਕੀ ਕਾਸ਼ੀ ਦਾ ਵੀ ਮਾਣ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਬੀਇੰਗ ਅ ਯੂਨੀਵਰਸਿਟੀ ਅਸੀਂ ਪੰਜਾਬ, ਪੰਜਾਬੀਅਤ ਅਤੇ ਇਹਦੇ ਲਈ ਕੰਮ ਕਰਦੇ ਰਹੀਏ।
ਜੀ ਬੜੀ ਮਿਹਰਬਾਨੀ। ਔਰ ਅਸੀਂ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਨਵੀਂ ਪੀੜ੍ਹੀ ਵਾਸਤੇ ਬਹੁਤ ਵਧੀਆ ਹੋਵੇਗਾ ਅਤੇ ਸਰਕਾਰਾਂ ਜਿਹੜੀਆਂ ਨੇ ਉਹ ਜ਼ਰੂਰ ਸੋਚਣਗੀਆਂ ਅਤੇ ਸਰਕਾਰਾਂ ਜੇ ਚਾਹਣ ਤਾਂ ਬਹੁਤ ਕੁਝ ਕਰ ਸਕਦੀਆਂ ਨੇ। ਨਵੀਂ ਪੀੜ੍ਹੀ ਜਿਹੜੀ ਹੈ ਉਹ ਇੱਥੇ ਐਡਜਸਟ ਹੋ ਜਾਵੇ ਔਰ ਜਿਸ ਤਰ੍ਹਾਂ ਦੀ ਐਜੂਕੇਸ਼ਨ ਲਈ ਆ, ਐਜੂਕੇਸ਼ਨ ਦੇ ਮੁਤਾਬਕ ਉਹਨੂੰ ਜੋਬ ਮਿਲ ਜਾਵੇ, ਤਾਂ ਬੱਚੇ ਜਿਹੜੇ ਆ ਉਹ ਬਾਹਰ ਜਾਣ ਦੇ ਵਾਸਤੇ ਤਾਂਘ ਵਿੱਚ ਨਹੀਂ ਹੋਣਗੇ, ਉਹਨਾਂ ਦੇ ਮਨ ਦੀ ਇੱਛਾ ਨਹੀਂ ਹੋਵੇਗੀ, ਘਰ ਦੀ ਬਰਬਾਦੀ ਨਹੀਂ ਹੋਵੇਗੀ, ਬਾਹਰ ਜਾ ਕੇ ਖੁਦਕੁਸ਼ੀਆਂ ਨਹੀਂ ਹੋਣਗੀਆਂ। ਮਾਵਾਂ ਜਿਹੜੀਆਂ ਕਿ ਬੱਚਿਆਂ ਨੂੰ ਭੇਜਦੀਆਂ ਨੇ ਔਰ ਉਹ ਜਦੋਂ ਬੱਚੇ ਵਾਪਸ ਆਉਂਦੇ ਨਹੀਂ, ਜੇ ਆਉਂਦੇ ਆ ਤਾਂ ਉਹ ਇੱਕ ਮ੍ਰਿਤਕ ਦੇਹ ਬਣ ਕੇ ਆਉਂਦੇ ਆ। ਤਾਂ ਇਹ ਸਭ ਕੁਝ ਜਿਹੜਾ ਹੈ ਇਹ ਬੰਦ ਹੋ ਸਕਦਾ ਹੈ ਜੇ ਪੰਜਾਬ ਦਾ ਭਵਿੱਖ ਜਿਹੜਾ ਹੈ ਪੰਜਾਬ ਦੀਆਂ ਸਰਕਾਰਾਂ ਦੇ ਹੱਥ ਵਿੱਚ ਹੈ।
ਹਾਂਜੀ ਹਾਂਜੀ
ਜੇ ਇਹ ਸਰਕਾਰਾਂ ਸੋਚਣ, ਸਰਕਾਰਾਂ ਇਹ ਸਮਝਣ, ਸਰਕਾਰਾਂ ਇਹ ਇਹੋ ਜਿਹੇ ਪ੍ਰੋਜੈਕਟ ਲੈ ਕੇ ਆਉਣ, ਸਰਕਾਰਾਂ ਦਾ ਮੈਸੇਜ ਹੋਵੇ, ਮਾਪੇ ਦੀ ਵੀ ਕੋਸ਼ਿਸ਼ ਹੋਵੇ ਕਿ ਅਸੀਂ ਆਪਣੇ ਹੀ ਦੇਸ਼ ਵਿੱਚ ਆਪਣੇ ਬੱਚੇ ਦਾ ਭਵਿੱਖ ਬਣਾਉਣਾ, ਤਾਂ ਇਹ ਕੋਈ ਬਹੁਤਾ ਦੂਰ ਨਹੀਂ ਹੈ। ਇਹ ਬਿਲਕੁਲ ਇੱਕ ਚੰਗੇ ਟੀਚਰ, ਇੱਕ ਚੰਗੇ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਪੜ੍ਹਾਉਣ ਵਾਲੇ, ਇੱਕ ਸਕੂਲ ਦਾ ਮਿਆਰ, ਯੂਨੀਵਰਸਿਟੀ ਦਾ ਮਿਆਰ ਔਰ ਐਜੂਕੇਸ਼ਨ ਜਦੋਂ ਤੁਸੀਂ ਪ੍ਰਾਪਤ ਕਰਦੇ ਹੋ, ਔਰ ਬਹੁਤ ਸਾਰੇ ਇਹੋ ਜਿਹੇ ਟੀਚਰ ਨੇ ਜਾਂ ਫਿਰ ਵੱਖ ਵੱਖ ਅਦਾਰਿਆਂ ਵਿੱਚ ਲੋਕ ਨੇ ਜਿਹੜੇ ਕਿ ਖੁਦ ਆਪ ਡਿਜ਼ਰਵ ਨਹੀਂ ਕਰਦੇ ਜਿਹੜੀ ਕਿ ਪੋਸਟ 'ਤੇ ਨੇ। ਅਫਸੋਸ ਇਸ ਚੀਜ਼ ਦਾ ਹੈ ਕਿ ਸਾਡੇ ਇੱਥੇ ਹਾਲੇ ਮੈਂ ਕਹਿ ਸਕਦਾ ਕਿ ਜਿਹੜੀ ਸਿਫਾਰਸ਼ ਦੇ ਨਾਲ ਲੋਕ ਪ੍ਰੋਫੈਸਰ ਜਾਂ ਫਿਰ ਯੂਨੀਵਰਸਿਟੀਆਂ ਵਿੱਚ ਲੱਗੇ ਹੋਏ ਨੇ, ਉਹ ਬੱਚਿਆਂ ਨੂੰ ਵਿੱਦਿਆ ਪ੍ਰੋਪਰ ਨਹੀਂ ਦੇ ਸਕਦੇ ਅਤੇ ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਕਿ ਬੱਚਿਆਂ ਦੀ ਬਹੁਤ ਵੱਡੀ ਸਮੱਸਿਆ ਸਾਡੇ ਪੰਜਾਬ ਦੀਆਂ ਦੀ ਆਈ ਪੀ ਐਸ ਅਫਸਰ ਜਾਂ ਫਿਰ ਵੱਖ-ਵੱਖ ਪੋਸਟਾਂ ਤੇ ਨਾ ਜਾਣ ਦਾ ਇਹ ਵੀ ਇੱਕ ਮੇਨ ਕਾਰਨ ਹੈ।
ਨਾ ਜਾਣ ਦਾ ਕਾਰਨ ਹੈ।
ਹਾਂ, ਇਹ ਤੁਹਾਨੂੰ ਮੰਨਣਾ ਪਊਗਾ, ਅਸੈਪਟ ਕਰਨਾ ਪਊਗਾ ਕਿ ਸਾਡੇ ਬੱਚੇ ਐਜੂਕੇਸ਼ਨ ਦੇ ਵਿੱਚ ਬਹੁਤ ਪਿੱਛੇ ਨੇ, ਲੜਨ ਭਿੜਨ ਦੇ ਵਿੱਚ ਅੱਗੇ ਨੇ ਔਰ ਦੂਜੇ ਪਾਸੇ ਦੂਜੇ ਸਟੇਟਾਂ ਦੇ ਬੱਚੇ ਜਿਹੜੇ ਨੇ ਬੜੇ ਇੰਟੈਲੀਜੈਂਟ ਨੇ।
ਹਾਂਜੀ
ਸੋ ਧਰਤੀ ਇੱਕੋ ਹੀ ਆ, ਭਾਰਤ ਦੀ ਧਰਤੀ ਇੱਕ ਆ ਤੇ ਇੱਕ ਐਸੀ ਧਰਤੀ ਦੇ ਵਿੱਚ ਕੁਝ ਟੁਕੜੇ ਬਣੇ ਹੋਏ ਨੇ ਵੱਖ-ਵੱਖ ਸਟੇਟਸ ਦੇ, ਤੇ ਦੂਜੇ ਸਟੇਟਾਂ ਦੇ ਬੱਚੇ ਇੰਨੇ ਪੜ੍ਹ ਸਕਦੇ ਆ ਔਰ ਇੰਨੀ ਅੱਛੀ ਇੰਗਲਿਸ਼ ਬੋਲ ਸਕਦੇ ਆ ਔਰ ਇੰਨਾ ਅੱਛਾ ਨਾ ਪ੍ਰੋਨਾਂਸੀਏਸ਼ਨ ਆ।
ਹਾਂਜੀ
ਤੇ ਸਾਡਾ ਪ੍ਰੋਨਾਂਸੀਏਸ਼ਨ ਇੰਗਲਿਸ਼ ਛੱਡੋ, ਪੰਜਾਬੀ ਤੇ ਸ਼ੁੱਧ ਨਹੀਂ ਹੈ। ਜਿਹੜੇ ਪੜ੍ਹਾਉਣ ਵਾਲੇ ਪੰਜਾਬੀ ਟੀਚਰ ਉਹਨਾਂ ਨੂੰ ਸ਼ੁੱਧ ਆਪ ਨਹੀਂ ਹੈ, ਉਹ ਡਿਸਪਲਿਨ ਵਿੱਚ ਨਹੀਂ ਹੈ, ਸਮੇਂ ਸਿਰ ਸਕੂਲ ਵਿੱਚ ਨਹੀਂ ਜਾਂਦੇ।
ਹਾਂਜੀ ਹੂੰ ਹੂੰ ਹੂੰ
ਤਾਂ ਸਰਕਾਰਾਂ ਵੀ ਕੀ ਕਰਨਗੀਆਂ? ਸਰਕਾਰਾਂ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਲਝੀਆਂ ਰਹਿੰਦੀਆਂ ਤੇ ਸਰਕਾਰਾਂ ਵਿੱਚ ਵੀ ਬਹੁਤ ਸਾਰੇ ਨਲਾਇਕ ਨੇ ਤੇ ਹਾਂ ਠੀਕ ਕੁਝ ਲਾਇਕ ਵੀ ਨੇ, ਪਰ ਜੇ ਸਰਕਾਰਾਂ ਵਿੱਚ ਹੀ ਨਲਾਇਕ ਲੋਕ ਨੇ ਜਿਹੜੇ ਕਿ ਪੜ੍ਹੇ ਲਿਖੇ ਵੀ ਨਹੀਂ ਹੈ, ਤਾਂ ਸੁਧਾਰ ਕਿਵੇਂ ਹੋ ਸਕਦਾ? ਖੱਜਲ ਖੁਆਰੀ ਤੋਂ ਜੇ ਅਸੀਂ ਬਚਣਾ ਤੇ ਬਚਾਉਣਾ ਤਾਂ ਇੱਕ ਚੰਗੀ ਨੀਤੀ ਨੂੰ ਅਪਣਾਉਣਾ ਪਵੇਗਾ। ਹਰਜੋਤ,
ਬਿਲਕੁਲ ਜੀ, ਬਿਲਕੁਲ, ਹਾਂਜੀ।
ਤੁਸੀਂ ਸਮਾਂ ਦਿੱਤਾ, ਮੈਨੂੰ ਬਹੁਤ ਚੰਗਾ ਲੱਗਾ ਕਿ ਪੰਜਾਬ ਦੇ ਵਿੱਚ ਫਿਰ ਕਾਲਜਾਂ ਯੂਨੀਵਰਸਿਟੀਆਂ ਵਿੱਚ ਰੌਣਕਾਂ ਪਰਤੀਆਂ ਨੇ। ਇਹ ਲਗਾਤਾਰ ਰੌਣਕਾਂ ਦੀ ਗਿਣਤੀ ਜਿਹੜੀ ਵੱਧਦੀ ਜਾਣੀ ਚਾਹੀਦੀ ਆ, ਘਟਣੀ ਨਹੀਂ ਚਾਹੀਦੀ।
ਵੱਧਦੀ ਰਹੇ। ਹਾਂਜੀ, ਪਰਮਾਤਮਾ ਕਿਰਪਾ ਕਰੇ ਜੀ।
ਔਰ ਕੀਪ it up.
ਹਾਂ ਬਿਲਕੁਲ, ਮਿਹਰਬਾਨੀ ਜੀ ਬਹੁਤ ਬਹੁਤ।
ਮਿਹਰਬਾਨੀ।
ਜੇ ਆਪਾਂ ਇੰਡੀਆ ਤੋਂ ਕੈਨੇਡਾ ਪੈਸੇ ਮੰਗਵਾਉਣੇ ਹੋਣ ਤੇ ਆਪਾਂ ਚਾਹੁੰਦੇ ਹਾਂ ਕਿ ਬੈਂਕ ਨਾਲੋਂ ਬੈਟਰ ਰੇਟ ਮਿਲੇ, ਤੇ ਜੇ ਆਪਾਂ ਕੈਨੇਡਾ ਤੋਂ ਇੰਡੀਆ ਪੈਸੇ ਪਾਉਣੇ ਆ ਤੇ ਆਪਾਂ ਚਾਹੁੰਦੇ ਹਾਂ ਕਿ ਗੂਗਲ ਨਾਲੋਂ ਬੈਟਰ ਰੇਟ ਮਿਲੇ।